ਬੇਹੱਦ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਧਾਰਮਿਕ ਮੇਲੇ ਦੇ ਵਿੱਚ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਬੇਹੱਦ ਹੈਰਾਨੀਜਨਕ ਮਾਮਲਾ ਹੈ, ਕਿਉਂਕਿ ਅ, ਜੋ ਧਾਰਮਿਕ ਮੇਲਾ ਸੀ, ਬਹੁਤ ਜ਼ਿਆਦਾ ਰਸ਼ ਸੀਗਾ। ਇਸ ਦੌਰਾਨ ਅ, ਡਿਊਟੀ ਕਰਕੇ ਵਾਪਸ ਪਰਤ ਰਹੇ ਦੋ ਬੰਦਿਆਂ ਤੋਂ ਉਹਨਾਂ ਦੀ ਬਾਈਕ ਖੋਹ ਲਈ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਸਾਰੇ ਲੋਕ ਉੱਥੇ ਮੌਜੂਦ ਸੀ, ਚਸ਼ਮਦੀਦ ਗਵਾਹ ਸੀ ਔਰ ਬੇਖੌਫ ਹੋ ਕੇ ਇਹਨਾਂ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਉੱਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਘਟਨਾ ਜਿਹੜੀ ਹੈ ajnala ਦੇ ਪਿੰਡ ਮਹਿਲ ਬੁਖਾਰੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪਿਸਤੌਲ ਦੀ ਨੋਕ ਉੱਤੇ ਬੰਦਿਆਂ ਤੋਂ ਉਹਨਾਂ ਦੀ ਮੋਟਰ ਬਾਈਕ ਖੋਹ ਲਈ ਗਈ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਮੌਜੂਦ ਸੀ ਔਰ ਉਹਨਾਂ ਲੋਕਾਂ ਦੇ ਵਿੱਚੋਂ ਅ, ਜਿਹੜੇ ਦੱਸਿਆ ਜਾ ਰਿਹਾ ਹੈ ਕਿ ਸਾਹਮਣੇ ਹੀ ਦੋ ਲੁਟੇਰੇ ਆਉਂਦੇ ਨੇ। ਇੱਕ ਨੇ ਪਿੱਛੇ ਜਿਹੜਾ ਬੰਦਾ ਬੈਠਾ ਹੋਇਆ ਸੀ ਬਾਈਕ ਦੇ, ਉਸਦੇ ਕਮਰ ਤੇ ਪਿਸਤੌਲ ਰੱਖੀ ਤੇ ਦੂਸਰੇ ਨੇ ਜੋ ਬਾਈਕ ਚਲਾ ਰਿਹਾ ਸੀਗਾ ਉਸਦੇ ਮੱਥੇ ਉੱਤੇ ਪਿਸਤੌਲ ਰੱਖੀ ਤੇ ਬਾਈਕ ਨੂੰ ਛੱਡਣ ਦੀ ਗੱਲ ਕਹੀ। ਅ, ਉਹਨਾਂ ਮੁੰਡਿਆਂ ਨੇ ਡਰ ਦੇ ਮਾਰੇ ਆਪਣੀ ਬਾਈਕ ਜਿਹੜੀ ਸੀ ਉਹਨਾਂ ਲੁਟੇਰਿਆਂ ਨੂੰ ਦੇ ਦਿੱਤੀ ਔਰ ਉਸ ਤੋਂ ਬਾਅਦ ਉਹ ਨਕਾਬਪੋਸ਼ ਲੁਟੇਰੇ ਬਾਈਕ ਲੈ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੂਰੇ ਮੇਲੇ ਦੇ ਵਿੱਚ ਅ, ਜਿਹੜੀ ਹੈ ਉਹ ਹਲਚਲ ਹੋ ਗਈ। ਲੋਕ ਜਿਹੜੇ ਨੇ ਉੱਥੇ ਜਿਹੜੇ ਅੰਦਰ ਵੀ ਸੀਗੇ, ਉਹ ਵੀ ਬਾਹਰ ਆਏ ਨੇ ਔਰ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਔਰ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅ, ਲਗਾਤਾਰ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਉਹ amritsar ਉਸ ਦੇ ਆਲੇ ਦੁਆਲੇ ਵਾਪਰ ਰਹੀਆਂ ਨੇ। ਹੈਰਾਨੀਜਨਕ ਵਾਲੀ ਗੱਲ ਹੈ ਕਿ ਇੰਨਾ ਜ਼ਿਆਦਾ ਰਸ਼ ਸੀਗਾ, ਧਾਰਮਿਕ ਮੇਲਾ ਚੱਲ ਰਿਹਾ ਸੀਗਾ ਔਰ ਇੰਨੇ ਲੋਕਾਂ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਦੱਸੇ ਜਾ ਰਹੇ ਨੇ ਉਸ ਮੇਲੇ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਸਾਹਮਣੇ ਹੀ ਇਹ ਲੁਟੇਰੇ ਜਿਹੜੇ ਨੇ, ਨਕਾਬਪੋਸ਼ ਲੁਟੇਰੇ ਆਉਂਦੇ ਨੇ ਔਰ ਪਿਸਤੌਲ ਦਿਖਾ ਕੇ ਮੁੰਡਿਆਂ ਤੋਂ ਬਾਈਕ ਲੈ ਕੇ ਚਲੇ ਜਾਂਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਆਲੇ ਦੁਆਲੇ ਜਿਹੜੇ ਖੜੇ ਸੀ ਉਹ ਵੀ ਵੇਖਦੇ ਰਹਿ ਗਏ, ਕਿਸੇ ਨੇ ਵੀ ਉਹਨਾਂ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਔਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਅ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਹੈ ਉਹ ਵੀ ਸਾਹਮਣੇ ਆਏ ਨੇ। ਉਹ ਵੀ ਕਹਿ ਰਹੇ ਨੇ ਕਿ ਅ, ਬਹੁਤ ਹੈਰਾਨੀਜਨਕ ਸੀ, ਕਿਉਂਕਿ ਹਜੂਮ ਜਿਹੜਾ ਸੀ ਉਹ ਆ ਰਿਹਾ ਸੀ। ਇਸ ਦੌਰਾਨ ਉਹਨਾਂ ਨੇ ਆਪਣੀ ਬਾਈਕ, ਕਿਉਂਕਿ ਮੇਲਾ ਚੱਲ ਰਿਹਾ ਸੀ, ਬਾਈਕ ਜਿਹੜੀ ਸੀ ਉਹਨਾਂ ਨੇ ਸਲੋ ਕਰ ਲਈ ਸੀ, ਪਰ ਇਸੇ ਦੌਰਾਨ ਪਿੱਛੋਂ ਇੱਕ ਬੰਦੇ ਨੇ ਆ ਕੇ ਜਿਹੜੇ ਉਸਦੇ ਨਾਲ ਉਸਦਾ ਸਾਥੀ ਬੈਠਾ ਸੀ ਬਾਈਕ, ਉਹਦੇ ਤੇ ਕਮਰ ਤੇ ਪਿਸਤੌਲ ਰੱਖ ਦਿੱਤੀ ਔਰ ਦੂਸਰਾ ਉਸਦੇ ਬਿਲਕੁਲ ਸਾਹਮਣੇ ਆ ਗਿਆ, ਮੱਥੇ ਉੱਤੇ ਪਿਸਤੌਲ ਰੱਖ ਦਿੱਤੀ ਤੇ ਬਾਈਕ ਜਿਹੜੀ ਸੀ ਛੱਡਣ ਦੇ ਲਈ ਉਸਨੂੰ ਕਿਹਾ ਤੇ ਉਹਨਾਂ ਨੇ ਆਪਣੀ ਅ, ਜਿਹੜੀ ਸੀ ਜਾਨ ਜਿਹੜੀ ਸੀ ਉਹ ਜ਼ਰੂਰੀ ਸੀ, ਇਸ ਲਈ ਉਹਨਾਂ ਨੇ ਮੋਟਰਸਾਈਕਲ ਜਿਹੜਾ ਸੀ ਛੱਡ ਦਿੱਤਾ ਤੇ ਇਹ ਲੁਟੇਰੇ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਔਰ ਜਿਸ ਵੇਲੇ ਘਟਨਾ ਵਾਪਰੀ ਉਸ ਵੇਲੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਸੀ ਮੌਜੂਦ ਸੀ ਔਰ ਕਿਸੇ ਨੇ ਵੀ ਉਹਨਾਂ ਲੁਟੇਰਿਆਂ ਨੇ ਕਿਸੇ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਣ ਜਿਹੜੀਆਂ ਅਜਿਹੀਆਂ ਲੁੱਟ ਦੀਆਂ ਵਾਰਦਾਤਾਂ ਜਿਹੜੀਆਂ ਨੇ ਕਿਸ ਲੈਵਲ ਤੱਕ ਪਹੁੰਚ ਰਹੀਆਂ ਨੇ, ਯਾਨੀ ਕਿ ਜਿਹੜੇ ਲੁਟੇਰੇ ਨੇ ਉਹਨਾਂ ਦੇ ਵਿੱਚ ਡਰ ਰਹਿ ਹੀ ਨਹੀਂ ਗਿਆ ਹੈ। ਉਹ ਨਹੀਂ ਵੇਖਦੇ ਕਿ ਉੱਥੇ ਲੋਕ ਕਿੰਨੇ ਮੌਜੂਦ ਨੇ ਸਰੇ ਬਾਜ਼ਾਰ ਵਿੱਚ, ਭੀੜ ਭਾੜ ਵਾਲੇ ਇਲਾਕੇ ਵਿੱਚ। ਔਰ ਹੈਰਾਨੀਜਨਕ ਹੈ ਕਿ ਹੁਣ ਜਿਹੜੀ ਘਟਨਾ ਵਾਪਰੀ ਹੈ, ਧਾਰਮਿਕ ਮੇਲੇ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਬਹੁਤ ਸਾਰੀ ਜਿਹੜੀ ਸੰਗਤ ਸੀ ਉੱਥੇ ਮੌਜੂਦ ਸੀਗੇ, ਦੁਕਾਨਾਂ ਲੱਗੀਆਂ ਹੋਈਆਂ ਸੀ ਕਿਉਂਕਿ ਮੇਲਾ ਚੱਲ ਰਿਹਾ ਸੀ ਔਰ ਇੰਨੇ ਸਾਰੇ ਲੋਕਾਂ ਦੇ ਵਿੱਚ ਇਹ ਲੁਟੇਰੇ ਆਉਂਦੇ ਨੇ, ਬੜੀ ਆਰਾਮ ਦੇ ਨਾਲ ਲੁੱਟ ਦੀ ਵਾਰਦਾਤ ਕਰਕੇ ਉੱਥੋਂ ਚਲੇ ਜਾਂਦੇ ਨੇ। ਇਸ ਸਬੰਧ ਵਿੱਚ ਡੀਐਸਪੀ ajnala ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਮਾਮਲੇ ਨੂੰ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੀਸੀਟੀਵੀ ਕੈਮਰੇ ਜਿਹੜੀ ਫੁਟੇਜ ਹੈ ਉਹ ਅਗਰ ਉਹਨਾਂ ਵਿੱਚ ਕੈਦ ਹੁੰਦੇ ਨੇ ਜੇਕਰ ਇਹ ਲੁਟੇਰੇ, ਤਾਂ ਉਹਨਾਂ ਨੂੰ ਵੇਖ ਕੇ ਜਲਦ ਤੋਂ ਜਲਦ ਜਿਹੜੀ ਹੈ ਉਸ ਆਧਾਰ ਤੇ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਫਿਲਹਾਲ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੈਰਾਨ ਕਰਨ ਵਾਲੀਆਂ ਨੇ ਔਰ ਪਰੇਸ਼ਾਨ ਕਰਨ ਵਾਲੀਆਂ ਵੀ ਨੇ, ਕਿਉਂਕਿ ਆਏ ਤੁਰਦੇ ਫਿਰਦੇ ਲੋਕਾਂ ਦੇ ਨਾਲ ਲੁੱਟ ਹੋ ਰਹੀ ਹੈ। ਕੋਈ ਅਗਰ ਲੇਡੀ ਆਪਣੇ ਘਰ ਤੱਕ ਘਰ ਦੇ ਬਾਹਰ ਖੜੀ ਹੈ ਤਾਂ ਉਸ ਦੇ ਨਾਲ ਜਿਹੜੀ ਹੈ ਖੋਹ ਹੋ ਜਾਂਦੀ ਹੈ। ਜੇਕਰ ਕੋਈ ਬੱਚਾ ਆਪਣਾ ਲੈ ਕੇ ਸਕੂਲ ਜਾ ਰਿਹਾ ਹੈ ਤਾਂ ਉਹਨਾਂ ਨਾਲ ਖੋਹ ਹੋ ਜਾਂਦੀ ਹੈ। ਔਰ ਇਹ ਤਾਂ ਬਹੁਤ ਹੀ ਹੈਰਾਨੀ ਵਾਲੀ ਖਬਰ ਹੈ ਜਿਹੜੀ ਅੱਜ ਤੁਹਾਨੂੰ ਅਸੀਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਕਿ ਪਿਸਤੌਲ ਦੀ ਨੋਕ ਉੱਤੇ ਜਿਹੜੀ ਇਹ ਲੁਟੇਰਿਆਂ ਨੇ ਇਹ ਮੋਟਰਸਾਈਕਲ ਖੋਇਆ ਹੈ ਔਰ ਧਾਰਮਿਕ ਮੇਲਾ ਚੱਲ ਰਿਹਾ ਸੀ ਜਿਸ ਦੌਰਾਨ ਇਹ ਖੋਹ ਹੋਈ ਹੈ। ਤੁਸੀਂ ਸੋਚ ਸਕਦੇ ਹੋ ਕਿ ਕਿੰਨੇ ਜ਼ਿਆਦਾ ਲੋਕ ਉੱਥੇ ਮੌਜੂਦ ਹੋਣਗੇ। ਔਰ ਇਹ ਵੀ ਖਬਰਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਜਿਸ ਦੇ ਨਾਲ ਖੋਹ ਹੋਈ ਹੈ ਉਹ ਸਾਬਕਾ ਕੌਂਸਲਰ ਦਾ ਪੁੱਤਰ ਹੈ, ਜਿਸ ਤੋਂ ਇਹ ਪਿਸਤੌਲ ਦੀ ਨੋਕ ਉੱਤੇ ਖੋਹ ਹੋਈ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਕਿਉਂਕਿ ਜਦੋਂ ਮੇਲਾ ਹੁੰਦਾ ਹੈ ਤਾਂ ਪੁਲਿਸ ਜਿਹੜੀ ਹੈ ਉਹ ਵੀ ਉੱਥੇ ਮੌਕੇ ਤੇ ਪਹੁੰਚੀ ਹੁੰਦੀ ਹੈ, ਉਹਨਾਂ ਦੀ ਡਿਊਟੀਆਂ ਲੱਗੀਆਂ ਹੁੰਦੀਆਂ ਨੇ ਤਾਂ ਕਿ ਉਹ ਪੂਰੀ ਭੀੜ ਨੂੰ ਮੈਨੇਜ ਕਰ ਸਕਣ, ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਔਰ ਇਸ ਦੌਰਾਨ ਐਡੀ ਵੱਡੀ ਘਟਨਾ ਦਾ ਵਾਪਰ ਜਾਣਾ, ਇੰਨੀ ਵੱਡੀ ਵਾਰਦਾਤ ਹੋ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ, ਕਿਉਂਕਿ ਇਹ ਪ੍ਰਸ਼ਾਸਨ ਦਾ ਡਰ ਵੀ ਜਿਹੜਾ ਅਜਿਹੇ ਲੋਕਾਂ ਦੇ ਵਿੱਚ, ਅਜਿਹੇ ਅਨਸਰਾਂ ਦੇ ਵਿੱਚ ਰਹਿ ਨਹੀਂ ਗਿਆ ਹੈ ਔਰ ਲਗਾਤਾਰ ਇਹ ਵਾਪਰੀ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ। ਫਿਰ ਚਾਹੇ ਉਹ ਲੁੱਟ ਦੀਆਂ ਵਾਰਦਾਤਾਂ ਹੋਣ ਜਾਂ ਘਰ ਦੇ ਵਿੱਚ ਦਾਖਲ ਹੋ ਕੇ ਲੁੱਟ ਦੀ ਨੀਅਤ ਨਾਲ ਘਰ 'ਚ ਦਾਖਲ ਹੋਏ ਹੋਣ ਤਾਂ ਕਿਸੇ ਕਤਲ ਕਰ ਦੇਣਾ ਕ ਪਰਿਵਾਰ ਦੇ ਵਿੱਚ, ਜਾਂ ਫਿਰ ਗੋਲੀਆਂ ਘਰ ਦੇ ਅੰਦਰ ਵੜ ਕੇ ਚਲਾ ਦੇਣੀਆਂ, ਔਰ ਜਾਂ ਫਿਰ ਅੱਜ ਜਿਸ ਤਰ੍ਹਾਂ ਘਟਨਾ ਸਾਹਮਣੇ ਆਈ ਕਿ ਸਰੇ ਬਾਜ਼ਾਰ ਮੇਲਾ ਚੱਲ ਰਿਹਾ ਹੈ ਔਰ ਉਸ ਦੌਰਾਨ ਪਿਸਤੌਲ ਮੱਥੇ ਤੇ ਰੱਖ ਕੇ ਲੁੱਟ ਕਰ ਲੈਣੀ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜੋ ਪੀੜਤ ਹੈ ਉਹ ਵੀ ਸਾਹਮਣੇ ਆਏ ਨੇ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕੀ ਕਾਰਵਾਈ ਕਰ ਰਹੀ ਹੈ, ਕੀ ਕੁਝ ਆਖ ਰਹੀ ਹੈ, ਆਓ ਸੁਣ ਲੈਂਦੇ ਹਾਂ।
ਲਾਰਸ ਸਰ।
ਕਿੱਥੇ ਰਹਿਣ ਵਾਲੇ ਹੋ?
ਅਜਨਾਲੇ ਦੇ।
ਕੀ ਗੱਲ ਹੋਈ ਹੈ?
ਆਪਾਂ ਸਰ ਡਿਊਟੀ ਤੇ ਆਉਂਦੇ ਆ, ਡਿਊਟੀ ਤੇ ਆਉਂਦੇ ਤੇ ਤਿੰਨ ਚਾਰ ਜਣੇ ਇਧਰੋਂ ਆਏ, ਤਿੰਨ ਜਣੇ ਭੱਜੇ ਆਹ ਰਸਤੇ ਵਿੱਚ ਨਾਲ ਹੀ ਸਾਨੂੰ ਇਹਦੇ ਵੀਰ ਦੇ ਪਿਸਤੌਲ ਇੱਥੇ ਲਾ ਲਿਆ ਤੇ ਮੇਰੇ ਬੱਕੀ ਦੇ ਕਹਿੰਦੇ ਉੱਤਰ ਜੋ ਥੱਲੇ ਨਹੀਂ ਤੇ ਤੁਹਾਨੂੰ ਗੋਲੀ ਮਾਰ ਦੇਣੀ ਏ।
ਤੇ ਉਸ ਵੇਲੇ ਵੀਰ ਨੇ ਕਹਿਤਾ ਵੀ ਚਲੋ ਠੀਕ ਆ ਜੀ, ਉਤਰ ਗਏ ਤੇ ਉਹ ਮੋਟਰਸਾਈਕਲ ਭਜਾ ਕੇ ਇੱਧਰ ਸਿੱਧੇ ਚਲ ਗਏ ਨੇ।
ਪਛਾਣ ਹੈ ਕਿਸੇ ਦੀ ਕੋਈ?
ਪ੍ਰਸ਼ਾਂਤ ਸਰ ਮੂੰਹ ਬੱਧੇ ਇਸ ਤਰ੍ਹਾਂ ਨਾਲ ਹੈ, ਸਲੇ- ਰੰਗ ਉਹਨਾਂ ਦੇ ਸਲੇਰੇ ਜਿਹੇ ਰੰਗ ਦੇ
ਗੱਡੀ ਨੰਬਰ, ਗੱਡੀ ਨੰਬਰ। ਵੀਰੇ, ਕੀ ਮੰਗ ਕਰਦੇ ਜੀ ਹੁਣ?
ਕੀਤੀ ਨੇ। ਆਪਾਂ ਮੰਗ ਸਰ ਇਹੋ ਚਾਹੁੰਦੇ ਆ ਵੀ ਚਲੋ ਵਿਚਾਰੇ ਦਾ ਮੋਟਰਸਾਈਕਲ ਲੱਭ ਜੇ।
ਆਪਣਾ ਕੀ ਗੱਲ ਹੋਈ ਹੈ?
ਮੇਰਾ ਨਾਮ ਦਿਲਬਾਗ ਸਿੰਘ ਹੈ ਭਾਜੀ। ਗੱਲ ਕੀ ਹੋਣੀ ਭਾਜੀ, ਇੱਧਰੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਤਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਧਰੋਂ ਹਜੂਮ ਆਇਆ ਵਾ, ਉਧਰੋਂ ਤਿੰਨ ਚਾਰ ਜਣੇ ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਆ ਸਾਰੇ ਆਪ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠਿਆਈ ਵਾਲੇ ਸਾਰੇ।
ਕੀ ਪਛਾਣ ਹੈ ਕਿਸੇ ਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਚਲੋ ਭਾਈ ਚਲੋ। ਠੀਕ ਹੈ, ਕੀ ਮੰਗ ਕਰਦੇ ਹੁਣ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ, ਇੱਕ ਕਿਸ਼ਤ ਤਾਰੀ ਉਹਦੀ।
ਹਾਂਜੀ ਸਰ, ਮਹਿਲ ਬਖਾਰੀ ਚੌਂਕ ਵਿੱਚ ਕੀ ਆ ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ?
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਲਿਆ, ਕਰੀਬ ਦਸ ਬਾਰਾਂ ਹਜ਼ਾਰ ਕਰੀਬ, ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ajnala ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਅ, ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ। Thank.